ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ, ਨਾਲ ਦੀ ਨਾਲ ਜੀ ਸੱਚੀਆਂ ਹੱਡਬੀਤੀਆਂ ਸ਼ੇਅਰ ਕਰੀਦੀਆਂ ਨੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਲਈ ਜੀ, ਇਹ motivationalvideo ਵੀ ਤੁਸੀਂ ਕਹਿ ਸਕਦੇ ਹੋ ਜੀ ਕਿ ਜਿਹੜੇ ਘਰਾਂ ਦੇ ਵਿੱਚ ਪਿਓ ਤੇ ਪੁੱਤਰ ਦਾ ਅਕਸਰ ਝਗੜਾ ਚੱਲਦਾ ਰਹਿੰਦਾ ਹੈ ਜੀ, ਤੇ ਉਸ ਨਾਲ ਜੀ ਅੱਜ ਆਪਾਂ ਰਿਲੇਟ ਥੋੜੀ ਆਪਾਂ ਚਰਚਾ ਕਰਾਂਗੇ ਆਪਣੀ ਵੀਡੀਓ ਦੇ ਵਿੱਚ ਇਸ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਇਸ ਨਾਲ ਇੱਕ ਰਿਗਾਰਡਿੰਗ ਇੱਕ ਸਟੋਰੀ ਸ਼ੇਅਰ ਕਰਾਂਗੇ। ਸੋ ਤੁਸੀਂ ਇਸ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਹੋ ਸਕੇ ਤਾਂ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਇਹ ਸਟੋਰੀ ਤੁਸੀਂ ਪਲੀਜ਼ ਜ਼ਰੂਰ ਸੁਣਾਇਓ ਤੇ ਨਾਲ ਦੀ ਨਾਲ ਜੀ ਤੁਸੀਂ ਹੋਰਾਂ ਨੂੰ ਵੀ ਸ਼ੇਅਰ ਕਰੋ ਤਾਂ ਕਿ ਉਹ ਵੀ ਆਪਣੇ ਗਾਂਹ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਸੁਣਾ ਸਕਣ, ਖੁਦ ਵੀ ਸੁਣ ਸਕਣ। ਠੀਕ ਹੈ ਜੀ, ਆਪਾਂ ਨੂੰ ਜੇ ਕੁਝ ਕਿਸੇ ਵੀ ਵੀਡੀਓ ਤੋਂ ਸਿੱਖਣ ਨੂੰ ਮਿਲਦਾ ਤੇ ਆਪਾਂ ਨੂੰ ਜ਼ਰੂਰ ਸਿੱਖਣਾ ਚਾਹੀਦਾ ਆ। ਜੀ ਹੁਣ ਕਰਦੇ ਆ ਜੀ ਵੀਡੀਓ ਦੀ ਸਟਾਰਟਿੰਗ। ਆਪਾਂ ਦੇਖਦੇ ਹਾਂ ਜੀ ਕਿ ਬਹੁਤ ਸਾਰੇ ਲੇਖਕ ਕਿ ਮਾਂ ਦੀ ਸ਼ਖਸੀਅਤ ਬਾਰੇ ਬਹੁਤ ਕੁਝ ਲਿਖਦੇ ਨੇ। ਆਪਾਂ ਬਹੁਤ ਕੁਝ ਸੁਣਦੇ ਹਾਂ ਗਾਣਿਆਂ ਦੇ ਵਿੱਚ, ਕਵਿਤਾਵਾਂ ਦੇ ਵਿੱਚ, ਫਿਲਮਾਂ ਵੀ ਬਣਦੀਆਂ ਨੇ ਜੀ, ਮਾਂ ਦੀ ਸ਼ਖਸੀਅਤ ਦੇ ਉੱਤੇ ਬਹੁਤ ਕੁਝ ਆਪਾਂ ਨੂੰ ਸੁਣਨ ਨੂੰ ਤੇ ਦੇਖਣ ਨੂੰ ਮਿਲਦਾ ਹੈ ਜੀ। ਪਰ ਬਹੁਤ ਘੱਟ ਲੇਖਕ ਨੇ ਤੇ ਬਹੁਤ ਘੱਟ ਕਵੀ ਨੇ ਤੇ ਬਹੁਤ ਘੱਟ ਫਿਲਮਕਾਰ ਨੇ ਜਿਹੜੇ ਪਿਓ ਦੀ ਸ਼ਖਸੀਅਤ ਦੇ ਉੱਤੇ ਕੁਝ ਲਿਖਦੇ ਨੇ ਜਾਂ ਕੁਝ ਮੂਵੀ ਬਣਾਉਂਦੇ ਨੇ ਜਾਂ ਕੁਝ ਵੀ ਏਦਾਂ Song ਵਗੈਰਾ ਆਪਾਂ ਨੂੰ ਬਹੁਤ ਹੀ ਘੱਟ ਸੁਣਨ ਨੂੰ ਮਿਲਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਪਿਤਾ ਦੀ ਆਪਣੇ ਬੱਚਿਆਂ ਦੀ ਲਾਈਫ ਦੇ ਵਿੱਚ ਕੀ ਜੀ ਅਹਿਮੀਅਤ ਹੁੰਦੀ ਆ, ਉਸ ਬਾਰੇ ਗੱਲ ਕਰਾਂਗੇ ਆਪਾਂ ਜੀ। ਅੱਜ ਪਿਤਾ ਜੀ ਦੀ ਜਿਹੜੀ ਸ਼ਖਸੀਅਤ ਆ ਉਹਨੂੰ ਡਿਸਕ੍ਰਾਈਬ ਕਰਾਂਗੇ ਆਪਣੀ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਕਰਦੇ ਹਾਂ ਜੀ ਸਟਾਰਟ। ਜੀ ਲੜਕਾ ਹੁੰਦਾ ਆ ਜਿਹੜੀ ਡਾਕਟਰੀ ਪੜ੍ਹਾਈ ਕਰਦਾ ਹੁੰਦਾ ਜੀ, ਉਹਦੇ ਜਿਹੜੇ ਪਿਤਾ ਜੀ ਹੁੰਦੇ ਨੇ ਤੇ ਉਹ ਇੱਕ ਨਾਰਮਲ ਜੀ ਇੱਕ ਕਰਮਚਾਰੀ ਹੁੰਦੇ ਆ, ਪ੍ਰਾਈਵੇਟ ਦਫ਼ਤਰ ਦੇ ਵਿੱਚ ਕੰਮ ਕਰਦੇ ਹੁੰਦੇ ਨੇ ਤੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਇੱਕ ਫਾਦਰ ਤੇ ਮਦਰ ਤੇ ਖੁਦ ਉਹ ਜਿਹੜਾ ਲੜਕਾ ਡਾਕਟਰੀ ਕਰਦਾ ਤੇ ਇਹ ਤਿੰਨ ਜਣੇ ਹੁੰਦੇ ਆ ਜੀ। ਤੇ ਮਿਡਲ ਕਲਾਸ ਫੈਮਿਲੀ ਆ, ਤੁਹਾਨੂੰ ਪਤਾ ਹੀ ਆ ਜੀ ਨਾਰਮਲ ਮਿਡਲ ਕਲਾਸ ਫੈਮਿਲੀਜ਼ ਦੇ ਖਰਚੇ ਕਿਵੇਂ ਚੱਲਦੇ ਨੇ ਘਰਾਂ ਦੇ, ਸਾਰੇ ਇਸ ਤੋਂ ਜਾਣੂ ਹੀ ਆ ਜੀ, ਕਿਉਂਕਿ ਮੋਸਟਲੀ ਆਪਾਂ ਸਾਰੇ ਮਿਡਲ ਕਲਾਸ ਫੈਮਿਲੀ ਨੂੰ ਰਿਲੇਟ ਕਰਦੇ ਆ ਤੇ ਆਪਾਂ ਆਰਾਮ ਨਾਲ ਸਮਝ ਸਕਦੇ ਆ ਕਿ ਮਿਡਲ ਕਲਾਸ ਫੈਮਿਲੀ ਦੇ ਵਿੱਚ ਇੱਕ ਜਿਹੜਾ ਪਿਤਾ ਆ ਉਹ ਘਰ ਨੂੰ ਕਿਵੇਂ ਮੈਨੇਜ ਕਰਦਾ ਆ। ਠੀਕ ਹੈ ਜੀ, ਤੇ ਇਸ ਵੀਡੀਓ ਦੇ ਵਿੱਚ ਵੀ ਦੇਖੋ ਜੀ, ਜਿਹੜਾ ਇਹ ਲੜਕਾ ਆ ਡਾਕਟਰੀ ਪੜ੍ਹਾਈ ਕਰਦਾ ਆ ਤੇ ਉਹਦੇ ਪਿਤਾ ਜੀ ਨੇ ਉਹ ਬਹੁਤ ਜ਼ਿਆਦਾ ਕੋਈ ਉਹਨਾਂ ਦੀ ਹਾਈ ਸਟੈਂਡਰਡ ਦੀ ਜੌਬ ਤਾਂ ਨਹੀਂ ਆਪਾਂ ਕਹਿ ਸਕਦੇ, ਇੱਕ ਨਾਰਮਲ ਕਰਮਚਾਰੀ ਆ ਜੀ, ਪ੍ਰਾਈਵੇਟ ਦਫ਼ਤਰ ਦੇ ਵਿੱਚ ਕੰਮ ਕਰਦੇ ਹੁੰਦੇ ਆ। ਸੋ ਉਹ ਆਪਣੇ ਜਿਹੜੇ ਬੇਟੇ ਨੂੰ ਫਿਰ ਵੀ ਡਾਕਟਰੀ ਪੜ੍ਹਾਈ ਕਰਾ ਰਹੇ ਆ, ਚਾਹੇ ਕਿਸੇ ਤੋਂ ਕਰਜ਼ਾ ਚੱਕ ਕੇ ਕਰਾ ਰਹੇ ਆ, ਹਨਾ। ਐਵੇਂ ਹੀ ਜੀ ਇਹਨਾਂ ਦੇ ਪਿਤਾ ਜੀ ਵੀ ਕਿਸੇ ਤੋਂ ਏਦਾਂ ਪੈਸੇ ਫੜ ਕੇ, ਕਦੀ ਕਿਸੇ ਤੋਂ ਕਦੀ ਕਿਸੇ ਤੋਂ, ਬਸ ਆਪਣੇ ਬੱਚੇ ਨੂੰ ਪੜ੍ਹਾ ਰਹੇ ਆ ਤਾਂ ਕਿ ਜੋ ਤੰਗੀਆਂ ਤਕਲੀਫਾਂ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਦੇਖੀਆਂ ਵਾ, ਹਰ ਪੇਰੈਂਟਸ ਇਹੀ ਸੋਚਦਾ ਵਾ ਕਿ ਸਾਡੇ ਬੱਚੇ ਉਹ ਤੰਗੀਆਂ ਤਕਲੀਫਾਂ ਨਾ ਉਹਨਾਂ ਨੂੰ ਝੱਲਣੀਆਂ ਪੈਣ। ਸੋ ਇਦਾਂ ਹੀ ਜੀ ਇਹ ਪਿਤਾ ਜੀ ਵੀ ਇਦਾਂ ਹੀ ਸੋਚਦੇ ਨੇ, ਆਪਣੇ ਬੇਟੇ ਨੂੰ ਡਾਕਟਰੀ ਪੜ੍ਹਾਈ ਕਰਾਉਂਦੇ ਹੁੰਦੇ ਨੇ ਉਹ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਬੱਚੇ ਜਵਾਨੀ ਦੇ ਵਿੱਚ ਹਨਾ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਕਿਸੇ ਵੱਲ ਦੇਖ ਲੈਂਦੇ ਆ, ਆਪਣੇ ਫਰੈਂਡਸ ਵੱਲ ਦੇਖਦੇ ਆ ਕਿ ਉਹਨਾਂ ਕੋਲ ਉਹ ਚੀਜ਼ ਆ ਤੇ ਅਸੀਂ ਵੀ ਉਹ ਚੀਜ਼ ਲੈਣੀ ਆ। ਨਾਰਮਲ ਆ ਜੀ, ਨੇਚਰ ਹੁੰਦੀ ਆ। ਦੀ ਉਮਰ ਦੇ ਹਿਸਾਬ ਨਾਲ ਜੋ ਵੀ ਬੱਚੇ ਜੋ ਇਦਾਂ ਕੁਝ ਸੋਚਦੇ ਨੇ, ਵੱਸ 'ਚ ਉਹਨਾਂ ਦੇ ਵੀ ਨਹੀਂ ਹੁੰਦਾ, ਇਹ ਉਮਰ ਹੀ ਇਹੋ ਜਿਹੀ ਹੁੰਦੀ ਆ। ਪਰ ਫਿਰ ਵੀ ਕਿਤੇ ਨਾ ਕਿਤੇ ਬੱਚਿਆਂ ਨੂੰ ਥੋੜਾ ਬਹੁਤ ਸੋਚਣਾ ਚਾਹੀਦਾ ਜੀ ਆਪਣੇ ਪੇਰੈਂਟਸ ਦੇ ਬਾਰੇ। ਸੋ ਜੀ ਕੀ ਹੁੰਦਾ ਆ ਤੇ ਉਹ ਜਿਹੜਾ ਲੜਕਾ ਹੁੰਦਾ ਉਹ ਆਪਣੇ ਫਾਦਰ ਨਾਲ ਜਿੱਦ ਕਰਦਾ ਆ ਕਿ ਮੈਨੂੰ ਬਾਈਕ ਲੈ ਕੇ ਦਿਓ, ਕਿਉਂਕਿ ਮੇਰੇ ਸਾਰੇ ਫਰੈਂਡਸ ਬਾਈਕ ਤੇ ਆਉਂਦੇ ਨੇ ਜੀ ਕਾਲਜ, ਤੇ ਮੈਂ ਜਦੋਂ ਪੈਦਲ ਜਾਂਦਾ ਆ ਤੇ ਮੈਂ ਬੱਸ ਵਿੱਚੋਂ ਜਾਂਦਾ ਤੇ ਥੋੜਾ ਮੈਨੂੰ ਅੱਗੇ ਪੈਦਲ ਤੁਰਨਾ ਪੈਂਦਾ ਤੇ ਮੈਨੂੰ ਬਹੁਤ ਸ਼ਰਮ ਆਉਂਦੀ ਆ, ਕਿਉਂਕਿ ਮੇਰੇ ਸਾਰੇ ਫਰੈਂਡ ਬਾਈਕ ਵਗੈਰਾ ਤੇ ਆਉਂਦੇ ਆ, ਕਿ ਤੁਸੀਂ ਮੈਨੂੰ ਬਾਈਕ ਲੈ ਕੇ ਦਿਓ। ਤੇ ਜਿਹੜੇ ਉਹਦੇ ਫਾਦਰ ਸਾਹਿਬ ਹੁੰਦੇ ਆ ਜੀ, ਉਹ ਕਹਿੰਦੇ ਆ ਕਿ ਆਪਣੇ ਘਰ ਦਾ ਗੁਜ਼ਾਰਾ ਹੀ ਬਹੁਤ ਮੁਸ਼ਕਿਲ ਨਾਲ ਹੁੰਦਾ ਆ, ਕਿ ਮੈਨੂੰ ਪਤਾ ਮੈਂ ਆਪਣੇ ਘਰ ਨੂੰ ਕਿਵੇਂ ਮੈਨੇਜ ਕਰ ਰਿਹਾ ਵਾਂ, ਕਿ ਬੇਟਾ ਮੈਂ ਹਜੇ ਤੈਨੂੰ ਬਾਈਕ ਅਫੋਰਡ ਨਹੀਂ ਮੈਂ ਕਰ ਸਕਦਾ, ਕਿ ਮੈਂ ਤੈਨੂੰ ਹਜੇ ਬਾਈਕ ਨਹੀਂ ਲੈ ਕੇ ਦੇ ਸਕਦਾ, ਕਿਉਂਕਿ ਮੈਂ ਤਾਂ ਤੇਰੀ ਜਿਹੜੀ ਫੀਸ ਆ ਉਹ ਵੀ ਬਹੁਤ ਹੀ ਔਖੀ ਹੋ ਕੇ ਭਰਾਉਣਾ। ਪਰ ਦੇਖੋ ਜੀ, ਜਦੋਂ ਪੇਰੈਂਟਸ ਆਪਣੇ ਬੱਚਿਆਂ ਦੇ ਅੱਗੇ ਆਪਣੀਆਂ ਮਜਬੂਰੀਆਂ ਰੱਖਦੇ ਨੇ, ਪਰ ਬੱਚੇ ਉਸ ਟਾਈਮ ਨਹੀਂ ਸੁਣਦੇ ਜੀ। ਬੱਚਿਆਂ ਨੂੰ ਐ ਲੱਗਦਾ ਹੁੰਦਾ ਵਾ ਕਿ ਸਾਡੇ ਪੇਰੈਂਟਸ ਸਾਨੂੰ ਐਵੇਂ ਹੀ ਮਨਾ ਕਰ ਰਹੇ ਨੇ ਹਨਾ, ਕਿਉਂਕਿ ਬੱਚਿਆਂ ਲਈ ਹਰ ਇੱਕ ਚੀਜ਼ ਮਾਮੂਲੀ ਹੁੰਦੀ ਆ, ਕਿਉਂਕਿ ਜਦੋਂ ਤੱਕ ਆਪਾਂ ਖੁਦ ਨਹੀਂ ਕਮਾਉਣ ਲੱਗਦੇ ਆਪਾਂ ਨੂੰ ਪੈਸੇ ਦੀ ਅਹਿਮੀਅਤ ਨਹੀਂ ਪਤਾ ਲੱਗਦੀ। ਇਸ ਕਰਕੇ ਜਿਵੇਂ ਬੱਚੇ ਵੀ ਜਦੋਂ ਤੱਕ ਨਹੀਂ ਕਮਾਉਣ ਲੱਗਦੇ ਉਹਨਾਂ ਨੂੰ ਜੀ ਪੈਸੇ ਦੀ ਅਹਿਮੀਅਤ ਦਾ ਨਹੀਂ ਪਤਾ ਲੱਗਦਾ। ਸੋ ਇਦਾਂ ਹੀ ਉਹਨੂੰ ਵੀ ਐਂ ਲੱਗ ਰਿਹਾ ਸੀਗਾ ਕਿ ਬਾਈਕ ਤਾਂ ਇੱਕ ਮਾਮੂਲੀ ਜਿਹੀ ਗੱਲ ਆ, ਪਤਾ ਨਹੀਂ ਮੇਰੇ ਫਾਦਰ ਸਾਹਿਬ ਮੈਨੂੰ ਕਿਉਂ ਮਨਾ ਕਰੀ ਜਾ ਰਹੇ ਆ। ਸੋ ਉਹਨਾਂ ਦਾ ਬਹੁਤ ਹੀ ਜ਼ਿਆਦਾ ਜੀ ਉਹ ਆਪਣੇ ਫਾਦਰ ਨਾਲ ਝਗੜਦਾ ਇਸ ਗੱਲ ਦੇ ਪਿੱਛੇ, ਤੇ ਉਹ ਸੋਚਦਾ ਵਾ ਕਿ ਮੈਨੂੰ ਇੱਕ ਛੋਟੀ ਜਿਹੀ ਮੈਂ ਚੀਜ਼ ਮੰਗੀ ਆ ਤੇ ਉਹ ਵੀ ਨਹੀਂ ਮੇਰੇ ਫਾਦਰ ਸਾਹਿਬ ਮੈਨੂੰ ਲੈ ਕੇ ਦੇ ਸਕਦੇ। ਸੋ ਜੀ ਉਹਦੇ ਫਾਦਰ ਸਾਹਿਬ ਤਾਂ ਉਹਨੂੰ ਬਹੁਤ ਸਮਝਾਉਂਦੇ ਨੇ, ਪਰ ਉਹਦਾ ਜਿਹੜਾ ਬੇਟਾ ਆ ਉਹ ਨਹੀਂ ਸਮਝਦਾ। ਤੇ ਇੱਕ ਦਿਨ ਜੀ ਕੀ ਹੁੰਦਾ ਆ, ਉਹਦੇ ਫਾਦਰ ਸਾਹਿਬ ਤੇ ਉਹਦੇ ਮਦਰ ਦੋਨੋਂ ਕਿਤੇ ਜਾਂਦੇ ਆ ਜੀ ਘਰੋਂ ਕੰਮ ਤੋਂ ਬਾਹਰ, ਕਿਤੇ ਉਹਨਾਂ ਨੂੰ ਜ਼ਰੂਰੀ ਕੰਮ ਪੈ ਜਾਂਦਾ। ਤੇ ਉਹ ਜਿਹੜਾ ਲੜਕਾ ਹੁੰਦਾ ਜੀ ਉਹ ਘਰ ਦੇ ਵਿੱਚ ਬੈਠਾ ਹੁੰਦਾ ਆ, ਤੇ ਉਹ ਘਰ ਦੇ ਵਿੱਚ ਇਕੱਲਾ ਹੁੰਦਾ ਜੀ, ਬੈਠਾ ਬੈਠਾ ਇਹ ਸੋਚਦਾ ਵਾ ਕਿ ਮੇਰੇ ਘਰ ਦੇ ਵਿੱਚ ਮੇਰੀ ਕੋਈ ਵੈਲਿਊ ਹੀ ਨਹੀਂ ਹੈਗੀ, ਮੇਰੇ ਫਾਦਰ ਸਾਹਿਬ ਮੈਨੂੰ ਪਿਆਰ ਹੀ ਨਹੀਂ ਕਰਦੇ, ਨਾ ਮੇਰੀ ਮਦਰ ਮੈਨੂੰ ਪਿਆਰ ਕਰਦੇ ਨੇ, ਮੇਰਾ ਇਸ ਘਰ ਦੇ ਵਿੱਚ ਰਹਿਣ ਦਾ ਕੀ ਫਾਇਦਾ, ਮੈਂ ਤਾਂ ਇਹ ਘਰ ਛੱਡ ਕੇ ਹੀ ਚਲੇ ਜਾਣਾ ਆ। ਸੋ ਜੀ ਉਹ ਆਹੀ ਗੱਲਾਂ ਸੋਚਦਾ ਕਿ ਮੈਂ ਇੱਕ ਬਾਈਕ ਹੀ ਮੰਗੀ ਸੀ ਹਨਾ, ਮੇਰੇ ਫਾਦਰ ਨੇ ਮੈਨੂੰ ਮਨਾ ਕਰਤਾ, ਮੇਰੀ ਇਨਸਲਟ ਹੁੰਦੀ ਆ ਮੇਰੇ ਫਰੈਂਡਸ ਦੇ ਵਿੱਚ ਕਿ ਇੱਕ ਮੈਨੂੰ ਬਾਈਕ ਹੀ ਨਹੀਂ ਲੈ ਕੇ ਦੇ ਸਕਦੇ ਹਨਾ। ਤੇ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਸੋਚਦਾ ਸੋਚਦਾ ਮੈਂ ਘਰ ਹੀ ਛੱਡ ਦੇਣਾ, ਮੈਂ ਰਹਿਣਾ ਹੀ ਨਹੀਂ ਹੈਗਾ ਜੀ ਇਹਨਾਂ ਦੇ ਵਿੱਚ। ਸੋ ਜੀ ਜੋ ਆਪਾਂ ਕਈ ਵਾਰੀ ਹਨਾ ਆਪਣੇ ਮਨ 'ਚ ਸੋਚਦੇ ਰਹਿੰਦੇ ਆ, ਸੋਚਦੇ ਰਹਿੰਦੇ ਆ, ਫਿਰ ਕੀ ਹੁੰਦਾ ਵਾ, ਉਹ ਕਿਤੇ ਨਾ ਕਿਤੇ ਆਪਾਂ ਗੁੱਸੇ 'ਚੋਂ ਕੰਮ ਕਰ ਦਿੰਦੇ ਆ। ਸੋ ਇਦਾਂ ਹੀ ਜੀ ਉਹ ਮੁੰਡਾ ਫਿਰ ਇਦਾਂ ਹੀ ਕਰਦਾ ਜੀ, ਉਹ ਗੁੱਸੇ ਦੇ ਵਿੱਚ ਕੀ ਕਰਦਾ ਆ ਤੇ ਜੀ ਉਹ ਗੁੱਸੇ ਦੇ ਵਿੱਚ ਡਿਸੀਜਨ ਲੈ ਲੈਂਦਾ ਵਾ ਕਿ ਮੈਂ ਘਰ ਛੱਡ ਕੇ ਚਲਾ ਜਾਊਂਗਾ। ਤੇ ਇਦਾਂ ਹੀ ਕਰਦਾ ਜੀ, ਉਹ ਘਰ ਛੱਡ ਕੇ ਜਾਣ ਨੂੰ ਤਿਆਰ ਹੋ ਜਾਂਦਾ। ਪਰ ਜਦੋਂ ਘਰ ਛੱਡ ਕੇ ਜਾਣ ਨੂੰ ਤਿਆਰ ਹੁੰਦਾ, ਉਹ ਇਹ ਵੀ ਸੋਚਦਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਨੂੰ ਬਾਹਰ ਜਦੋਂ ਮੈਂ ਘਰ ਛੱਡ ਕੇ ਜਾਣਾ ਮੈਨੂੰ ਪੈਸੇ ਤਾਂ ਚਾਹੀਦੇ ਆ ਤਾਂ ਕਿ ਮੈਂ ਆਪਣਾ ਗੁਜ਼ਾਰਾ ਕਰ ਸਕਾਂ।
ਤੇ ਇਸ ਕਰਕੇ ਜੀ ਉਹ ਸੋਚਦਾ ਵਾ ਮੈਂ ਪੈਸੇ ਕਿੱਥੋਂ ਲਵਾਂ, ਤੇ ਕੁਦਰਤੀ ਉਹਦੀ ਨਜ਼ਰ ਟੇਬਲ ਤੇ ਪੈਂਦੀ ਆ ਤੇ ਉਹਦੇ ਪਾਪਾ ਦਾ ਜਿਹੜਾ ਪਰਸ ਸੀਗਾ ਜੀ ਉਹ ਟੇਬਲ ਤੇ ਪਿਆ ਸੀਗਾ। ਕੁਦਰਤੀ ਜਿਵੇਂ ਉਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਮਦਰ ਜਿਵੇਂ ਗਏ ਬਾਹਰ ਜੀ, ਉਹ ਜੀ ਆਪਣਾ ਜਿਹੜਾ ਪਰਸ ਸੀ ਉਹਦੇ ਫਾਦਰ ਸਾਹਿਬ ਉਹ ਘਰੇ ਟੇਬਲ ਤੇ ਭੁੱਲ ਜਾਂਦੇ ਨੇ। ਸੋ ਜੀ ਉਹ ਜਦੋਂ ਟੇਬਲ ਤੇ ਪਰਸ ਪਿਆ ਦੇਖਦਾ ਆ, ਅੰਦਰੋਂ ਅੰਦਰੀ ਬਹੁਤ ਖੁਸ਼ ਹੁੰਦਾ ਜੀ ਕਿ ਮੈਨੂੰ ਹਨਾ ਪਰਸ ਮਿਲ ਗਿਆ ਕਿ ਇਹਦੇ ਵਿੱਚ ਪੈਸੇ ਹੋਣਗੇ। ਕਾਹਲੀ ਕਾਹਲੀ ਦੇ ਵਿੱਚ ਜੀ ਥੋੜਾ ਡਰ ਵੀ ਸੀ ਉਹਦੇ ਮਨ 'ਚ, ਮੈਂ ਫਟਾਫਟ ਘਰ ਛੱਡ ਕੇ ਚਲੀ ਜਾਵਾਂ ਕਿ ਜੇ ਮੇਰੇ ਫਾਦਰ ਮਦਰ ਆ ਗਏ ਫਿਰ ਮੇਰੇ ਕੋਲ ਘਰ ਨਹੀਂ ਛੱਡ ਹੋਣਾ। ਕਾਹਲੀ ਕਾਹਲੀ 'ਚ ਉਹ ਪਰਸ ਖੋਲ ਕੇ ਹੀ ਨਹੀਂ ਦੇਖਦਾ, ਪਰਸ ਚੱਕਦਾ ਆ ਤੇ ਆਪਣੇ ਜੀ ਜੇਬ ਦੇ ਵਿੱਚ ਪਰਸ ਪਾਉਂਦਾ ਤੇ ਆਪਣੇ ਪਿਤਾ ਜੀ ਦੇ ਜਦੋਂ ਸ਼ੂਜ਼ ਪਾਉਂਦਾ, ਪਾ ਕੇ ਜੀ ਉਹ ਜਾਣ ਲੱਗਾ ਹੁੰਦਾ ਘਰ ਤੋਂ ਬਾਹਰ, ਕੁਦਰਤੀ ਉਹਦਾ ਸ਼ੂਜ਼ ਥੋੜੇ ਵੱਡੇ ਹੋਣ ਕਰਕੇ ਪੈਰ ਦੇ ਵਿੱਚ ਉਹਦਾ ਪੈਰ ਅੜਕ ਜਾਂਦਾ ਤੇ ਉਹ ਗਿਰ ਜਾਂਦਾ ਆ। ਸੋ ਜੀ ਫਿਰ ਕੀ ਹੁੰਦਾ ਵਾ ਕਿ ਜਦੋਂ ਗਿਰ ਜਾਂਦਾ ਉਹ ਗੁੱਸੇ ਦੇ ਵਿੱਚ ਆ ਕੇ ਆਪਣੇ ਪਿਤਾ ਜੀ ਦੇ ਜਿਹੜੇ ਸ਼ੂਜ਼ ਆ ਉਹ ਲਾਹ ਕੇ ਮਾਰਦਾ ਆ ਤੇ ਪੈਦਲ ਹੀ ਚਲਾ ਜਾਂਦਾ ਜੀ ਫਟਾਫਟ ਘਰੋਂ ਬਾਹਰ। ਤੇ ਜਦੋਂ ਘਰੋਂ ਬਾਹਰ ਜਾਂਦਾ ਜੀ ਉਹਦੇ ਪੈਰ ਤੇ ਜੀ ਇੱਕ ਕੰਡਾ ਚੁੱਭ ਜਾਂਦਾ ਆ, ਤੇ ਕਿਉਂਕਿ ਪੈਦਲ ਜਾ ਰਿਹਾ ਹੁੰਦਾ ਵਾ ਤੇ ਉਹ ਬੈਠ ਜਾਂਦਾ ਜੀ ਕਿਸੇ ਥਾਂ ਤੇ, ਆਪਣਾ ਕੰਡਾ ਕੱਢਦਾ ਜੀ, ਪੈਰ ਤੋਂ ਕਾਫੀ ਪੇਨ ਹੋ ਰਹੀ ਹੁੰਦੀ ਆ। ਤੇ ਜਦੋਂ ਜੀ ਉੱਥੇ ਬੈਠ ਕੇ ਉਹ ਕਹਿੰਦਾ ਚਲੋ ਮੈਂ 2 ਮਿੰਟ ਆਰਾਮ ਕਰਦਾ ਇੱਥੇ ਬੈਠ ਕੇ, ਹਨਾ। ਤੇ ਜਦੋਂ ਉਹ ਫਿਰ ਏਦਾਂ ਬੈਠਿਆ ਹੁੰਦਾ ਤੇ ਉਹ ਸੋਚਦਾ ਕਿ ਕਿਉਂ ਨਾ ਮੈਂ ਆਪਣੇ ਪਿਤਾ ਜੀ ਦਾ ਪਰਸ ਖੋਲ ਕੇ ਦੇਖਾਂ, ਕਿਉਂਕਿ ਉਹ ਦੇਖਣ ਦੇ ਵਿੱਚ ਕਾਫੀ ਭਰਿਆ ਭਰਿਆ ਲੱਗ ਰਿਹਾ ਸੀ, ਕਹਿੰਦਾ ਬਹੁਤ ਸਾਰੇ ਪੈਸੇ ਹੋਣੇ ਇਹਦੇ ਵਿੱਚ। ਤੇ ਜਦੋਂ ਜੀ ਉਹ ਆਪਣੇ ਪਿਤਾ ਜੀ ਦਾ ਪਰਸ ਖੋਲਦਾ ਆ ਤੇ ਉਹਦੇ ਵਿੱਚ ਸਿਰਫ ਇੱਕ 100 ਦਾ ਨੋਟ ਹੁੰਦਾ, ਇਸ ਤੋਂ ਇਲਾਵਾ ਕੋਈ ਵੀ ਹੋਰ ਉਹਦੇ ਵਿੱਚ ਪੈਸਾ ਨਹੀਂ ਹੁੰਦਾ। ਬਸ ਜੀ ਉਹ ਕਾਗਜ਼ਾਂ ਨਾਲ ਭਰਿਆ ਹੁੰਦਾ ਵਾ ਜਿਹੜਾ ਉਹਨਾਂ ਦਾ ਪਰਸ ਹੁੰਦਾ ਉਹਨਾਂ ਪਿਤਾ ਜੀ ਦਾ। ਉਹ ਲੜਕੇ ਨੂੰ ਦੇਖ ਕੇ ਬਹੁਤ ਗੁੱਸਾ ਚੜ੍ਹਦਾ ਕਿ ਮੇਰੇ ਪਿਤਾ ਜੀ ਨੇ ਬਸ 100 ਰੁਪਏ ਦਾ ਹੀ ਨੋਟ ਰੱਖਿਆ ਹੋਇਆ ਆਪਣੇ ਪਰਸ ਦੇ ਵਿੱਚ ਤੇ ਇੰਨੇ ਕਾਗਜ਼ ਵਗੈਰਾ ਰੱਖੇ ਹੋਏ ਆ। ਤੇ ਫਿਰ ਇੱਕ ਵਾਰੀ ਉਹਦੇ ਮਨ ਦੇ ਵਿੱਚ ਆਉਂਦਾ ਵਾ ਕਿ ਕਿਉਂ ਨਾ ਮੈਂ ਕਾਗਜ਼ ਖੋਲ ਕੇ ਦੇਖਾਂ ਇਹਨਾਂ ਦੇ ਵਿੱਚ ਹੈ ਕੀ ਆ। ਤੇ ਜਦੋਂ ਜੀ ਉਹ ਕਾਗਜ਼ ਫਰੋਲ ਕੇ ਦੇਖਦਾ ਆ ਤੇ ਇੱਕ ਉਹਦੇ ਕਾਗਜ਼ ਆਉਂਦਾ ਹੱਥ ਦੇ ਵਿੱਚ ਜਿਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਫਲਾਨੇ ਬੰਦੇ ਦਾ 40,000 ਰੁਪਈਆ ਦੇਣਾ। ਜੀ ਉਹਦੇ ਪਿਤਾ ਜੀ ਨੇ ਕਿਸੇ ਤੋਂ 40,000 ਰੁਪਈਆ ਫੜਿਆ ਹੋਣਾ, ਹਨਾ, ਜਿਵੇਂ ਆਪਾਂ ਲਿਖ ਕੇ ਰੱਖ ਲੈਂਦੇ ਆ ਕਿ ਫਲਾਨੇ ਤੋਂ ਫੜਿਆ ਤੇ ਆਪਾਂ ਭੁੱਲ ਨਾ ਜਾਈਏ। ਸੋ ਇਦਾਂ ਹੀ ਉਹਦੇ ਪਿਤਾ ਜੀ ਨੇ ਵੀ ਇਦਾਂ ਹੀ ਲਿਖਿਆ ਹੋਇਆ ਸੀਗਾ, ਫਲਾਨੀ ਤਰੀਕ ਨੂੰ ਮੈਂ ਫਲਾਨੇ ਬੰਦੇ ਤੋਂ ਇੰਨੇ 40,000 ਰੁਪਈਆ ਲਿਆ ਤੇ ਮੈਂ ਉਹਨਾਂ ਦਾ ਆਪਾਂ ਮੋੜਨਾ ਆ। ਤੇ ਫਿਰ ਜਦੋਂ 40,000 ਰੁਪਈਆ ਦੇਖਦਾ ਵਾ ਕਿ ਉਹ ਦੇਖਦਾ ਪਰਚੀ ਤੇ ਲਿਖਿਆ ਇਹ ਕਾਹਦਾ, ਫਿਰ ਉਹਦੇ ਦਿਮਾਗ 'ਚ ਆਉਂਦਾ ਕਿ ਇਹ ਤਾਂ ਮੇਰੇ ਪਿਤਾ ਜੀ ਨੇ ਕੁਝ ਟਾਈਮ ਪਹਿਲਾਂ ਆਪਣੇ ਇੱਕ ਫਰੈਂਡ ਤੋਂ ਉਧਾਰ ਲਿਆ ਸੀ ਮੇਰੇ ਲਈ ਲੈਪਟਾਪ ਲੈਣ ਲਈ, ਤਾਂ ਕਿ ਮੈਂ ਪੜ੍ਹਾਈ ਕਰ ਸਕਾਂ। ਸੋ ਜੀ ਉਹ ਦੇਖਦਾ ਵਾ ਕਿ ਚਲੋ ਅਜੇ ਉਹ ਪੈਸੇ ਮੋੜੇ ਨਹੀਂ ਸੀ ਉਹਨਾਂ ਦੇ ਪਿਤਾ ਜੀ ਨੇ, ਤੇ ਉਹ 40,000 ਰੁਪਈਆ ਉਹਨੂੰ ਚੇਤੇ ਆਉਂਦਾ ਕਿ ਇਹ ਤਾਂ ਮੇਰੇ ਪਿਤਾ ਜੀ ਨੇ ਮੇਰੇ ਲਈ ਲਿਆ ਸੀ। ਇਦਾਂ ਹੀ ਜੀ ਬਹੁਤ ਸਾਰੀਆਂ ਪਰਚੀਆਂ ਉਹਨੂੰ ਦਿਖਦੀਆਂ ਵਾ, ਕਿਸੇ ਤੋਂ ਰਾਸ਼ਨ ਉਧਾਰ ਲਿਆ ਹੋਇਆ ਵਾ, ਕਿਸੇ ਤੋਂ ਕੁਛ ਨਾ ਇਦਾਂ ਬਹੁਤ ਸਾਰੇ ਇਦਾਂ ਪੈਸੇ ਦੇਣੇ ਹੁੰਦੇ ਉਹਦੇ ਪਿਤਾ ਜੀ ਨੇ ਤੇ ਅਲੱਗ-ਅਲੱਗ ਪਰਚੀਆਂ ਤੇ ਲਿਖੇ ਹੁੰਦੇ ਆ, ਹਨਾ, ਤੇ ਬਿੱਲ ਦਾ ਦੇਣਾ ਵਾ, ਇਹ ਸੌਦੇ ਵਾਲੇ ਦੇ ਦੇਣੇ ਆ, ਇਹ ਦੁੱਧ ਵਾਲੇ ਦੇ ਦੇਣੇ ਆ, ਜਾਂ ਹੋਰ ਵੀ ਬਹੁਤ ਸਾਰੇ। ਤੇ ਇਦਾਂ ਹੀ ਜੀ ਜਦੋਂ ਫਰੋਲਦਾ ਜੀ, ਉਹਦੇ ਨਾਲ ਇੱਕ ਹੱਥ ਦੇ ਵਿੱਚ ਅਖਬਾਰ ਦਾ ਇੱਕ ਪੇਜ ਆਉਂਦਾ ਵਾ, ਕਟਿੰਗ ਕੀਤੀ ਹੁੰਦੀ ਉਹਦੇ ਪਿਤਾ ਜੀ ਨੇ। ਉਹਦੇ ਤੇ ਵਿਗਿਆਪਨ 'ਚ ਲਿਖਿਆ ਸੀ, ਪੁਰਾਣਾ ਸਕੂਟਰ ਲੈ ਕੇ ਨਵਾਂ ਮੋਟਰਸਾਈਕਲ ਲੈ ਕੇ ਜਾਓ ਜੀ। ਜਦੋਂ ਜੀ ਉਹ ਵਿਗਿਆਪਨ ਦੇਖਦਾ ਤੇ ਉਹ ਫਿਰ ਐ ਸੋਚਦਾ ਕਿ ਮੇਰੇ ਪਿਤਾ ਜੀ ਨੇ ਇਹ ਕਟਿੰਗ ਕਿਉਂ ਰੱਖੀ ਹੋਈ ਆ, ਤੇ ਉਹਦਾ ਫਿਰ ਦਿਮਾਗ ਉਸ ਵੱਲ ਜਾਂਦਾ ਆ ਕਿ ਮੈਂ ਆਪਣੇ ਪਿਤਾ ਜੀ ਨੂੰ ਬਾਈਕ ਲੈਣ ਨੂੰ ਕਿਹਾ ਸੀ ਤੇ ਕਿਤੇ ਮੇਰੇ ਪਿਤਾ ਜੀ ਆਪਣਾ ਜਿਹੜਾ ਸਕੂਟਰ ਆ ਉਹੀ ਤਾਂ ਨਹੀਂ ਅੱਜ ਵੇਚਣ ਗਏ ਮੰਮਾ ਨੂੰ ਨਾਲ ਲਿਜਾ ਕੇ। ਸੋ ਜੀ ਉਹ ਸੋਚਦਾ ਕਿ ਇਹ ਤਾਂ ਸਕੂਟਰ ਨਾਲ ਸਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ, ਮੇਰੇ ਪਾਪਾ ਦਾ ਇੰਨਾ ਪੁਰਾਣਾ ਸਕੂਟਰ ਆ ਕਿ ਮੇਰੇ ਪਿਤਾ ਜੀ ਮੈਨੂੰ ਇਹਦੇ ਤੇ ਸਕੂਲ ਵੀ ਛੱਡਣ ਜਾਂਦੇ ਸੀ, ਹਨਾ, ਕਿ ਉਹਨਾਂ ਨੇ ਜਦੋਂ ਉਸ ਟਾਈਮ ਉਹ ਸਕੂਟਰ ਲਿਆ ਸੀ ਉਦੋਂ ਵੀ ਕਿੰਨੇ ਔਖੇ ਹੋ ਕੇ ਲਿਆ ਸੀ। ਸੋਚਦਾ ਵਾ ਕਿ ਸਾਡੀਆਂ ਤਾਂ ਉਹ ਸਕੂਟਰ ਨਾਲ ਯਾਦਾਂ ਹੀ ਬਹੁਤ ਜੁੜੀਆਂ ਨੇ ਤੇ ਮੇਰੇ ਉਦੋਂ ਜਦੋਂ ਪਿਤਾ ਜੀ ਨੇ ਇਹਨੂੰ ਬਾਏ ਕੀਤਾ ਸੀ ਉਦੋਂ ਕਿੰਨੇ ਖੁਸ਼ ਸੀਗੇ ਉਹ। ਤੇ ਦੇਖੋ ਜੀ, ਜਦੋਂ ਉਹ ਸਾਰੀਆਂ ਚੀਜ਼ਾਂ ਉਹਦੇ ਅੱਗੇ ਆਉਂਦੀਆਂ, ਸਾਰੀ ਸਿਚੁਏਸ਼ਨ ਦੇਖਦਾ ਵਾ, ਆਪਣਾ ਪਿਤਾ ਜੀ ਦਾ ਪਰਸ ਫਰੋਲ ਕੇ ਇੱਕ ਇੱਕ ਚੀਜ਼ ਉਹਦੇ ਅੱਗੇ ਆਉਂਦੀ ਆ ਕਿ ਮੇਰੇ ਪਿਤਾ ਜੀ ਵਾਕਈ ਕਿੰਨੀ ਔਖੀ ਹੋ ਕੇ ਕਬੀਲਦਾਰੀ ਨਿਭਾ ਰਹੇ ਆ ਘਰ ਦੀ, ਤੇ ਸਾਨੂੰ ਉਹਨਾਂ ਨੇ ਅੱਜ ਤੱਕ ਅਹਿਸਾਸ ਹੀ ਨਹੀਂ ਹੋਣ ਦਿੱਤਾ ਕਿ ਸਾਡੇ ਘਰ ਦੇ ਵਿੱਚ ਪੈਸਾ ਕਿੱਥੋਂ ਆ ਰਿਹਾ ਵਾ, ਕਿੱਥੋਂ ਸੌਦਾ ਆ ਰਿਹਾ ਵਾ, ਕਿੱਥੋਂ ਕੁਛ ਵੀ। ਉਹਨਾਂ ਨੇ ਸਾਨੂੰ ਕਦੀ ਵੀ ਇਸ ਚੀਜ਼ ਦਾ ਰਿਅਲਾਈਜ਼ ਨਹੀਂ ਹੋਣ ਦਿੱਤਾ ਕਿ ਇੰਨੀ ਥੋੜ੍ਹੀ ਤਨਖਾਹ ਦੇ ਵਿੱਚੋਂ ਮੈਨੂੰ ਇੰਨੀ ਟਫ ਪੜ੍ਹਾਈ ਕਰਵਾ ਰਹੇ ਆ, ਡਾਕਟਰੀ ਪੜ੍ਹਾਈ ਤੁਹਾਨੂੰ ਪਤਾ ਜੀ ਡਾਕਟਰੀ ਪੜ੍ਹਾਈ ਤੇ ਬਹੁਤ ਪੈਸਾ ਲੱਗਦਾ, ਕਿ ਮੇਰੇ ਪਿਤਾ ਜੀ ਮੈਨੂੰ ਕਿੰਨਾ ਔਖਾ ਹੋ ਕੇ ਮੈਨੂੰ ਪੜ੍ਹਾਉਂਦੇ ਪਏ ਨੇ, ਕਿ ਮੈਂ ਆਪਣੇ ਪਿਤਾ ਜੀ ਦਾ ਕਿੰਨਾ ਦਿਲ ਦੁਖਾਇਆ, ਕਿ ਮੈਂ ਉਹਨਾਂ ਦੀ ਮਜਬੂਰੀ ਹੀ ਨਹੀਂ ਸਮਝ ਸਕਿਆ। ਤੇ ਆਪਣੇ ਆਪ ਨੂੰ ਜੀ ਬਹੁਤ ਜ਼ਿਆਦਾ ਕੋਸਦਾ। ਤੇ ਉਹ ਕੀ ਕਰਦਾ ਜੀ, ਜਿਹੜਾ ਉਹਦੇ ਕੋਲ 100 ਰੁਪਈਆ ਹੁੰਦਾ ਤੇ ਉਹ ਸੋਚਦਾ ਘਰ ਜਾਣ ਦੀ ਬਜਾਏ ਮੈਂ ਕਿਉਂ ਨਾ ਉੱਥੇ ਉਹ ਜਗ੍ਹਾ ਤੇ ਜਾਵਾਂ ਜਿੱਥੇ ਮੇਰੇ ਪਿਤਾ ਜੀ ਸਕੂਟਰ ਵੇਚਣ ਗਏ ਹੋਏ ਨੇ। ਤੇ ਉਹ ਕੀ ਕਰਦਾ, ਵਿਗਿਆਪਨ ਤੋਂ ਜੀ ਜਾ ਕੇ ਸਾਰਾ ਐਡਰੈਸ ਵਗੈਰਾ ਦੇਖਦਾ ਤੇ ਉਹੀ ਜਗ੍ਹਾ ਤੇ ਪਹੁੰਚ ਜਾਂਦਾ। ਤੇ ਉੱਥੇ ਜੀ ਉਹਦੇ ਫਾਦਰ ਤੇ ਮਦਰ ਬੈਠੇ ਹੁੰਦੇ ਨੇ ਆਪਣਾ ਪੁਰਾਣਾ ਸਕੂਟਰ ਵੇਚ ਕੇ ਨਵਾਂ ਬਾਈਕ ਲੈਣ ਨੂੰ। ਤੇ ਜਦੋਂ ਜੀ ਉਹ ਜਾਂਦਾ, ਹਜੇ ਉਹਨਾਂ ਨੇ ਵੇਚਿਆ ਨਹੀਂ ਸੀ, ਹਜੇ ਵੇਚਣ ਹੀ ਲੱਗੇ ਹੁੰਦੇ ਆ, ਤੇ ਜਾ ਕੇ ਜੀ ਉਹ ਆਪਣੇ ਪਿਤਾ ਜੀ ਦੇ ਪੈਰਾਂ 'ਚ ਡਿੱਗ ਜਾਂਦਾ ਆ ਤੇ ਬਹੁਤ ਰੋਂਦਾ ਤੇ ਜਾ ਕੇ ਜੀ ਉਹਨਾਂ ਨੂੰ ਜੱਫੀ ਪਾ ਲੈਂਦਾ ਆ ਤੇ ਉਹ ਕਹਿੰਦਾ ਕਿ ਪਿਤਾ ਜੀ ਮੈਨੂੰ ਮਾਫ ਕਰ ਦਿਓ ਕਿ ਮੈਨੂੰ ਬਿਲਕੁਲ ਅੰਦਾਜ਼ਾ ਨਹੀਂ ਸੀਗਾ ਕਿ ਤੁਸੀਂ ਕਿਸ ਹਾਲਾਤਾਂ ਦੇ ਵਿੱਚ ਤੁਸੀਂ ਘਰ ਨੂੰ ਚਲਾ ਰਹੇ ਹੋ, ਤੁਸੀਂ ਮੈਨੂੰ ਇੰਨੇ ਔਖੇ ਹੋ ਕੇ ਪੜ੍ਹਾ ਰਹੇ ਹੋ ਕਿ ਮੈਨੂੰ ਤੁਸੀਂ ਕਦੀ ਇਸ ਚੀਜ਼ ਦਾ ਤੁਸੀਂ ਕਦੀ ਰਿਅਲਾਈਜ਼ ਨਹੀਂ ਮੈਨੂੰ ਹੋਣ ਦਿੱਤਾ ਕਿ ਕਦੀ ਕਿ ਮੇਰੇ ਪੜ੍ਹਾਈ ਦੇ ਵਿੱਚ ਕੋਈ ਉਹ ਨਾ ਪਵੇ ਜਾਂ ਮੇਰੇ ਮਨ ਦੇ ਵਿੱਚ ਕੋਈ ਇੱਦਾਂ ਦੀ ਟੈਨਸ਼ਨ ਤੁਸੀਂ ਆਉਣ ਹੀ ਨਹੀਂ ਦਿੱਤੀ ਪੈਸਿਆਂ ਨੂੰ ਲੈ ਕੇ, ਤੁਸੀਂ ਕਦੀ ਮੈਨੂੰ ਜ਼ਾਹਿਰ ਹੀ ਨਹੀਂ ਕੀਤਾ ਕਿ ਮੈਂ ਇੰਨਾ ਔਖਾ ਵਾਂ। ਸਾਰੀ ਗੱਲਬਾਤ ਦੱਸਦਾ ਕਿ ਮੈਂ ਬਹੁਤ ਤੁਹਾਡਾ ਹਨਾ ਕਰਜ਼ਈ ਆ ਕਿ ਤੁਸੀਂ ਸਾਰੀ ਉਮਰ, ਕਿ ਹਰ ਇੱਕ ਬੱਚਾ ਆਪਣੇ ਮਾਪਿਓ ਦਾ ਕਰਜ਼ਈ ਹੁੰਦਾ ਜੀ। ਦੇਖੋ ਜੀ, ਪੇਰੈਂਟਸ ਕਿੰਨਾ ਔਖਾ ਹੋ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਣੇ ਬੱਚੇ ਨੂੰ ਹਨਾ ਜਿੰਨਾ ਉਹਨਾਂ ਤੋਂ ਹੋ ਸਕਦਾ ਉਹ ਓਨਾ ਹੀ ਕਰਦੇ ਨੇ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਜਿਨ੍ਹਾਂ ਕੋਲ ਚਲੋ ਹੈਗੇ ਆ ਜੀ ਪੈਸੇ ਉਹਨਾਂ ਕੋਲ ਤਾਂ ਹੁੰਦੇ ਆ, ਪਰ ਜਿਹੜੇ ਇੱਕ ਮਿਡਲ ਕਲਾਸ ਫੈਮਿਲੀ ਦੇ ਪੇਰੈਂਟਸ ਆ, ਮਿਡਲ ਕਲਾਸ ਫੈਮਿਲੀ ਦੇ ਵਿੱਚ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਲਿਖਾਉਂਦੇ ਆ, ਘਰ ਚਲਾਉਂਦੇ ਆ, ਉਹਨਾਂ ਲਈ ਬਹੁਤ ਵੱਡਾ ਇੱਕ ਯਾਨੀ ਬੱਚਿਆਂ ਨੂੰ ਇਹ ਚੀਜ਼ ਸਿੱਖਣੀ ਚਾਹੀਦੀ ਹੈ ਆਪਣੇ ਪੇਰੈਂਟਸ ਤੋਂ, ਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਸਾਥ ਦੇਣਾ ਚਾਹੀਦਾ ਆਪਣੇ ਪੇਰੈਂਟਸ ਦਾ, ਕਿਉਂਕਿ ਮਿਡਲ ਕਲਾਸ ਫੈਮਿਲੀ ਦੇ ਵਿੱਚ ਜਿੰਨੀ ਕੁ ਇਨਕਮ ਹੁੰਦੀ ਆ, ਉਸ ਲੈਵਲ ਤੇ ਜਿੰਨਾ ਤੁਹਾਡੇ ਪੇਰੈਂਟਸ ਤੁਹਾਨੂੰ ਪੜ੍ਹਾਉਂਦੇ ਨੇ, ਤੇ I think ਬਹੁਤ ਹੀ ਜੀ ਇੱਕ ਇਹ ਟਫ ਪੀਰੀਅਡ ਹੁੰਦਾ ਵਾ ਹਰ ਇੱਕ ਪੇਰੈਂਟਸ ਦੇ ਲਈ। ਆਪਣੇ ਚਾਅ ਮਾਰ ਕੇ ਆਪਾਂ ਬੱਚਿਆਂ ਦੇ ਚਾਅ ਪੂਰੇ ਕਰਦੇ ਆ, ਆਪਣੇ ਚਾਅ ਮਾਰ ਕੇ ਆਪਾਂ ਉਹਨਾਂ ਦੀਆਂ ਫੀਸਾਂ ਭਰਾਉਂਦੇ ਆ, ਤੇ ਜੀ ਬਹੁਤ ਜ਼ਿਆਦਾ ਉਹ ਮੁੰਡੇ ਨੂੰ ਇੰਨਾ ਫੀਲ ਹੁੰਦਾ ਆ ਤੇ ਉਹ ਆਪਣੇ ਪੇਰੈਂਟਸ ਤੋਂ ਮਾਫੀ ਮੰਗਦਾ ਵਾ ਕਿ ਮੈਨੂੰ ਤੁਸੀਂ ਮਾਫ ਕਰ ਦਿਓ, ਮੈਨੂੰ ਕੁਝ ਨਹੀਂ ਚਾਹੀਦਾ, ਕਿ ਮੈਨੂੰ ਬਾਈਕ ਨਹੀਂ ਚਾਹੀਦੀ, ਤੁਸੀਂ ਆਹ ਸਕੂਟਰ ਨਹੀਂ ਵੇਚਣਾ, ਕਿ ਮੈਂ ਆਪਣੀ ਮਿਹਨਤ ਨਾਲ ਪੜੂੰਗਾ, ਕਿ ਮੈਂ ਆਪਣੀ ਮਿਹਨਤ ਨਾਲ ਪੜ੍ਹ ਕੇ ਵਧੀਆ ਡਾਕਟਰ ਬਣੂੰਗਾ, ਉਸ ਤੋਂ ਬਾਅਦ ਮੈਂ ਜੋ ਵੀ ਖਰੀਦੂੰਗਾ ਆਪਣੀ ਮਿਹਨਤ ਨਾਲ ਖਰੀਦੂੰਗਾ, ਕਿ ਮੈਂ ਤੁਹਾਨੂੰ ਅੱਜ ਤੋਂ ਬਾਅਦ ਕੋਈ ਦੁੱਖ ਨਹੀਂ ਦਊਂਗਾ, ਮੈਂ ਤੁਹਾਨੂੰ ਪੜ੍ਹ ਕੇ ਦਿਖਾਊਂਗਾ, ਕੁਝ ਬਣ ਕੇ ਦਿਖਾਊਂਗਾ। I think ਜੀ ਮੇਰੀ ਇੱਥੇ ਥੋੜੀ ਜਿਹੀ ਇਹ ਵੀ ਸੋਚ ਆ ਕਿ ਠੀਕ ਆ, ਪੇਰੈਂਟਸ ਇਹ ਚਾਹੁੰਦੇ ਹੁੰਦੇ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਹਨਾ ਜ਼ਿਆਦਾਤਰ ਇਹ ਚੀਜ਼ਾਂ ਨਾ ਹੀ ਜ਼ਾਹਰ ਕਰੀਏ ਘਰ ਦੀਆਂ, ਪਰ ਦੇਖੋ ਜੀ ਮੇਰੇ ਹਿਸਾਬ ਨਾਲ ਜੇ ਤੁਹਾਡਾ ਬੱਚਾ ਟੀਨ ਏਜ ਵਿੱਚ ਪਹੁੰਚ ਚੁੱਕਾ ਵਾ, ਟੀਨ ਏਜ ਦੇ ਵਿੱਚ ਬੱਚੇ ਪਹੁੰਚ ਜਾਂਦੇ ਨੇ ਤੇ ਉਹਨਾਂ ਦਾ ਥੋੜਾ ਮਾਈਂਡ ਇੰਨਾ ਵੀ ਉਹ ਨਹੀਂ ਹੁੰਦਾ ਹਨਾ, ਤਾਂ ਕਿ ਮੈਨੂੰ ਇਹ ਲੱਗਦਾ ਕਿ ਪੇਰੈਂਟਸ ਨੂੰ ਆਪਣੀ ਜਿਹੜੀਆਂ ਘਰ ਦੀਆਂ ਸਿਚੁਏਸ਼ਨਸ ਆ ਉਹਨਾਂ ਦੇ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ ਨੇ, ਤਾਂ ਕਿ ਬੱਚਿਆਂ ਨੂੰ ਰਿਅਲਾਈਜ਼ ਹੋਣਾ ਚਾਹੀਦਾ ਕਿ ਸਾਡੇ ਪੇਰੈਂਟਸ ਕਿਸ ਹਾਲਾਤਾਂ ਦੇ ਵਿੱਚ ਸਾਨੂੰ ਪੜ੍ਹਾ ਰਹੇ ਨੇ, ਸਾਡੇ ਲਈ ਕੁਝ ਵੀ ਜੇ ਲੈ ਕੇ ਵੀ ਆ ਰਹੇ ਨੇ ਉਹ ਕਿਸ ਹਾਲਾਤਾਂ ਦੇ ਵਿੱਚ ਲੈ ਕੇ ਆ ਰਹੇ ਨੇ, ਜੇ ਆਪਣੇ ਚਾਅ ਵੀ ਮਾਰ ਰਹੇ ਨੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਮੋਸਟਲੀ ਪੇਰੈਂਟਸ ਹੁੰਦੇ ਆ ਉਹ ਆਪਣੇ ਬੱਚਿਆਂ ਨਾਲ ਡਿਸਕਸ ਹੀ ਨਹੀਂ ਕਰਦੇ ਇਹ ਚੀਜ਼ਾਂ। ਚਲੋ ਉਹਨਾਂ ਨੂੰ ਵੀ ਐ ਹੁੰਦਾ ਵਾ ਕਿ ਬੱਚਿਆਂ ਤੇ ਟੈਨਸ਼ਨ ਨਾ ਪਵੇ, ਪਰ ਜੀ ਦੇਖੋ ਜਦੋਂ ਇੱਕ ਬੱਚਾ ਟੀਨ ਏਜ ਵਿੱਚ ਪਹੁੰਚ ਜਾਂਦਾ ਵਾ, I think 13, 14, 15, 16, ਬੱਚਾ ਇੰਨਾ ਮੈਂਟਲੀ ਸਟਰੋਂਗ ਹੋ ਜਾਂਦਾ ਵਾ ਕਿ ਚੀਜ਼ਾਂ ਨੂੰ ਸਮਝ ਸਕੇ। ਸੋ I think parents ਨੂੰ ਵੀ ਆਪਣੇ ਬੱਚਿਆਂ ਦੇ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ, ਆਪਣੇ ਘਰ ਦੇ ਹਾਲਾਤ ਸ਼ੇਅਰ ਕਰਨੇ ਚਾਹੀਦੇ ਆ ਜੀ ਬੱਚਿਆਂ ਦੇ ਨਾਲ, ਤੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਆਪਣੇ ਪੇਰੈਂਟਸ ਦਾ, ਆਪਣੇ ਮਦਰ ਦਾ, ਆਪਣੇ ਫਾਦਰ ਦਾ ਘਰ ਦੇ ਵਿੱਚ ਜਿਹੜੀ ਇਕਨੋਮਿਕਲੀ ਕੰਡੀਸ਼ਨ ਆ ਉਹਨੂੰ ਦੇਖ ਕੇ ਉਸ ਹਿਸਾਬ ਨਾਲ ਜ਼ਰੂਰ ਸਾਥ ਦੇਣਾ ਚਾਹੀਦਾ ਵਾ ਜੀ। ਤੇ ਬੱਚਿਆਂ ਨੂੰ ਜੀ ਇਹ ਚਾਹੀਦਾ ਵਾ ਕਿ ਜੇ ਤੁਹਾਨੂੰ ਪੜ੍ਹਾ ਰਹੇ ਆ ਤੁਹਾਡੇ ਪੇਰੈਂਟਸ, ਕਿ ਆਹੀ ਇੱਕ ਟਾਈਮ ਪੀਰੀਅਡ ਹੁੰਦਾ ਵਾ ਕਿ ਜਦੋਂ ਤੁਸੀਂ ਆਪਣਾ ਪੜ੍ਹ ਲਿਖ ਕੇ ਆਪਣਾ ਲਾਈਫ ਬਣਾਉਣੀ ਹੁੰਦੀ ਆ। ਸੋ ਵਧੀਆ ਵਧੀਆ ਫਰੈਂਡ ਚੂਜ਼ ਕਰੋ, ਵਧੀਆ ਫਰੈਂਡ ਸਰਕਲ ਦੇ ਵਿੱਚ ਰਹੋ, ਕਿਉਂਕਿ ਜਿੱਦਾਂ ਦੀ ਸੰਗਤ ਉੱਦਾਂ ਦੀ ਰੰਗਤ ਜ਼ਰੂਰ ਹੁੰਦੀ ਆ ਜੀ। ਵਧੀਆ ਫਰੈਂਡ ਸਰਕਲ ਚੂਜ਼ ਕਰੋਗੇ, ਵਧੀਆ ਡਾਇਰੈਕਸ਼ਨ ਮਿਲੂਗੀ, ਵਧੀਆ ਲਾਈਫ ਦੇ ਵਿੱਚ ਤੁਸੀਂ ਆਪਣਾ ਫਿਊਚਰ ਸੈੱਟ ਕਰ ਸਕਦੇ ਹੋ। ਸੋ ਜਿੱਦਾਂ ਦੇ ਤੁਸੀਂ ਫਰੈਂਡ ਆਪਣੇ ਰੱਖੋਗੇ ਉੱਦਾਂ ਦਾ ਹੀ ਤੁਹਾਡਾ ਅੱਗੇ ਫਿਊਚਰ, ਤੁਹਾਡੇ ਫਰੈਂਡਸ, ਇਹ ਤੁਹਾਡਾ ਜਿਹੜਾ ਫਰੈਂਡ ਸਰਕਲ ਆ ਇਹੀ ਡਿਸਾਈਡ ਕਰਦਾ ਕਿ ਬੱਚੇ ਦਾ ਅੱਗੇ ਫਿਊਚਰ ਕੀ ਹੋਊਗਾ। ਸੋ ਇਹ ਸੀਗੀ ਜੀ ਅੱਜ ਦੀ ਸਾਡੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਜਰੂਰ ਦੱਸਿਓ, ਤੇ ਪਲੀਜ਼ ਤੁਸੀਂ ਇਹ ਵੀਡੀਓ ਆਪਣੇ ਬੱਚਿਆਂ ਨੂੰ ਵੀ ਜਰੂਰ ਦਿਖਾਇਓ, ਖਾਸ ਕਰਕੇ ਜਿਹੜੇ ਬੱਚਿਆਂ ਦੀ ਆਪਣੇ ਫਾਦਰ ਨਾਲ ਬੌਂਡਿੰਗ ਘੱਟ ਵਾ, ਉਹ ਆਪਣੇ ਬੱਚਿਆਂ ਨੂੰ ਇਹ ਵਾਲੀ ਵੀਡੀਓ ਜਰੂਰ ਦਿਖਾਉਣ। ਪਤਾ ਨਹੀਂ ਜੀ ਹੁੰਦਾ ਕਈ ਕਿਉਂਕਿ ਇਹ ਪਤਾ ਨਹੀਂ ਹੁੰਦਾ ਜੀ ਕਿ ਕਿਹੜੀ ਵੀਡੀਓ ਦੇਖ ਕੇ ਜਾਂ ਕੁਝ ਵੀ ਸੁਣ ਕੇ, ਹਨਾ, ਕਦੋਂ ਆਪਾਂ ਆਪਣੇ ਦਿਮਾਗ ਦੇ ਵਿੱਚ ਜਾਂ ਆਪਣੇ ਬੱਚੇ ਦੇ ਦਿਮਾਗ ਦੇ ਵਿੱਚ ਕੋਈ ਵੀ ਵਧੀਆ ਗੱਲ ਅਸਰ ਕਰ ਸਕਦੀ ਆ ਜੀ। ਸੋ ਇਸ ਕਰਕੇ ਇਹ ਵੀਡੀਓ ਤੁਸੀਂ ਜ਼ਰੂਰ ਦਿਖਾਇਓ ਉਹਨਾਂ ਨੂੰ। ਸੋ ਅੱਜ ਥੋੜਾ ਮੈਂ ਡਿਫਰੈਂਟ ਟੌਪਿਕ ਲੈ ਕੇ ਆਈ ਸੀਗੀ, ਮੈਂ ਕਿਹਾ ਚਲੋ ਅੱਜ ਥੋੜਾ, ਹਨਾ, motivationalvideo ਪਾਉਂਦੇ ਆ। ਸੋ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਤੇ ਨਾਲ ਦੀ ਨਾਲ ਜੀ ਤੁਸੀਂ ਵੀਡੀਓ ਨੂੰ, ਮੈਂ ਇੱਕ ਵਾਰੀ ਦੁਬਾਰਾ ਰਿਕੁਐਸਟ ਕਰਦੀ ਹਾਂ, ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਸੱਚੀ ਹੱਡਬੀਤੀ ਲੈ ਕੇ ਜਾਂ ਕੋਈ ਨਵੀਂ motivationalvideo ਤੁਹਾਡੇ ਲਈ ਲੈ ਕੇ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।